ਆ ਸਤਿ ਸ੍ਰੀ ਅਕਾਲ ਜੀ ਕੱਲ ਤੁਹਾਨੂੰ ਪਤਾ ਹੀ ਆ ਕਿ ਜੀਰੇ ਦੇ ਵਿੱਚ ਬਹੁਤ ਹੀ ਮੰਦ ਭਾਗਾ ਦਿਨ ਸੀਗਾ ਜਿਹੜਾ ਕਿ ਸਾਧੂ ਵਾਲੇ ਤੋਂ ਲੈ ਕੇ ਤੇ ਪੈਂਡ ਰਟੋਰੋਈ ਮਈਆਂ ਵਾਲੇ ਤੱਕ ਅੱਗ ਲੱਗੀ ਆ ਤੇ ਅੱਗ ਦੇ ਵਿੱਚ ਜਿਹੜਾ ਕਿ ਆਪਾਂ ਇੱਕ ਟਰੈਕਟਰ ਦੀ ਵੀਡੀਓ ਪਾਈ ਸੀ ਸੋਹਣਾ ਲੀਕਾ ਟਰੈਕਟਰ ਸੀਗਾ ਤੇ ਆ ਟਰੈਕਟਰ ਪੂਰਾ ਮੱਚਿਆ ਮੈਂ ਵੀਰ ਨੂੰ ਕਹੂੰਗਾ ਟਰੈਕਟਰ ਪਹਿਲਾਂ ਦਿਖਾਵੇ ਆ ਟਰੈਕਟਰ ਮੱਚਿਆ ਜੀ ਤੇ ਇਹ ਵੀਰ ਢਾਈ ਕਿੱਲਾਂ ਦੀ ਖੇਤੀ ਵਾਲਾ ਸੀਗਾ ਇਹ ਜਦੋਂ ਇਹਨੂੰ ਪਤਾ ਲੱਗਾ ਵੀ ਅੱਗ ਲੱਗੀ ਆ ਤੇ ਭੱਜ ਕੇ ਇਹਨੇ ਆਪਦਾ ਨਵਾਂ ਟਰੈਕਟਰ ਕੱਢਿਆ ਤੇ ਨਵਾਂ ਟਰੈਕਟਰ ਕੱਢ ਕੇ ਤੇ ਲੋਕਾਂ ਦੀ ਮਦਦ ਵਾਸਤੇ ਆਇਆ। ਇਹ ਬਾਈ ਆ ਰਟਾਰੋਈ ਤੋਂ ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਸਿੱਧੂ ਆਟੋਮੋਬਾਈਲ ਫਿਰੋਜ਼ਪੁਰ ਵਾਲਿਆਂ ਦਾ। ਸੋਨਾਲੀਕਾ ਏਜੰਸੀ ਵਾਲਾ ਬਾਈ ਹੁਣੀ ਪਹੁੰਚਿਆ ਅਚੇਚੇ ਤੌਰ ਤੇ। ਤੇ ਬਾਈ ਹੁਣਾ ਨੇ ਪਹੁੰਚ ਕੇ ਇਹ ਵਿਸ਼ਵਾਸ ਦਿੱਤਾ ਵੀ ਅਸੀਂ ਜਿਹੜਾ ਇਹ ਸੋਨਾਲੀਕਾ ਟਰੈਕਟਰ ਆ ਕੱਲਾ ਇਹੇ ਟਰੈਕਟਰ ਨਹੀਂ ਅੱਗ ਦੀ ਲਪੇਟ ਵਿੱਚ ਕੋਈ ਵੀ ਟਰੈਕਟਰ ਆਇਆ ਹੋਵੇ ਸੋਨਾਲੀਕਾ ਏਜੰਸੀ ਦਾ। ਤੇ ਇਹ ਫਰੀ ਕੰਮ ਕਰਕੇ ਦੇਣਗੇ ਬਾਈ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਕਿਸਾਨਾਂ ਦੇ ਨਾਲ ਖੜੇ ਅੱਜ ਤੁਸੀਂ ਟੋਰੋਈ ਦੇ ਵਿੱਚ ਪਹੁੰਚੇ ਹੋ ਤੁਸੀਂ ਕੀ ਕਹਿਣਾ ਚਾਹੁੰਦੇ ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਜੋ ਇਹ ਮੰਦਪਾਗੀ ਘਟਣਾ ਹੋਈ ਇਹ ਨਹੀਂ ਹੋਣੀ ਚਾਹੀਦੀ ਜੋ ਨੁਕਸਾਨ ਹੋਇਆ ਬਹੁਤ ਮਾੜਾ ਹੋਇਆ ਇਹਦਾ ਭਾਵੇਂ ਸਾਡੀ ਕੰਪਨੀ ਭਾਵੇਂ ਬੀਮੇ ਵਾਲੇ ਸਾਡੇ ਨਾਲ ਖੜਨ ਚਾਹੇ ਨਾ ਕਰਨ ਅਸੀਂ ਹਰ ਤਰ੍ਹਾਂ ਨਾਲ ਕਿਸਾਨ ਦੇ ਨਾਲ ਖੜੇ ਹਾਂ ਹਰ ਤਰ੍ਹਾਂ ਨਾਲ ਸੋਨਾਲੀਕਾ ਟਰੈਕਟਰ ਕਿਸੇ ਦਾ ਵੀ ਮੱਚਿਆ ਕਿਸੇ ਦਾ ਵੀ ਨੁਕਸਾਨ ਹੋਇਆ ਅਸੀਂ ਉਹਦਾ ਭਰਪਾਈ ਕਰਾਂਗੇ ਹਰ ਤਰ੍ਹਾਂ ਨਾਲ ਕਰਾਂਗੇ ਧੰਨਵਾਦ ਜੀ ਇਹ ਸੋਨਾਲੀਕਾ ਏਜੰਸੀ ਫਿਰੋਜ਼ ਤੇ ਬਾਈ ਹੁਣੀ ਘੱਟੋ ਘੱਟ 2 ਘੰਟੇ ਹੋ ਗਏ ਇੱਥੇ ਜੀਰਾ ਜੀਰਾ ਫਲੋਇ ਪਰ ਦੋਨੇ ਜਾਂਸੀਆਂ ਬਾਈ ਹੁਣਾ ਕੋਲੇ ਤੇ ਬਾਈ ਹੁਣੀ ਘੱਟੋ ਘੱਟ ਵੀ 2 ਘੰਟੇ ਹੋ ਗਏ ਇੱਥੇ ਬਾਈ ਹੁਣਾ ਨੂੰ ਪਹਿਲਾਂ ਸਵੇ ਹੀ ਆ ਗਏ ਵੀ ਸਾਡੇ ਕਿਸਾਨ ਦਾ ਸਾਡੇ ਗਾਹਕ ਦਾ ਟਰੈਕਟਰ ਮੱਚ ਗਿਆ ਤੇ ਅਸੀਂ ਉਹਨਾਂ ਦੇ ਨਾਲ ਖੜਨਾ ਚਾਹੀਦਾ ਤੇ ਬਾਈ ਹੁਣਾ ਦਾ ਬਹੁਤ ਬਹੁਤ ਧੰਨਵਾਦ ਬਈ ਜੇ ਇੱਕ ਚੀਜ਼ ਹੋਰ ਦੱਸੋ ਮੰਨ ਲਓ ਸਾਰਾ ਟਾਇਰ ਤੋਂ ਲੈ ਕੇ ਇੰਜਨ ਕੋਈ ਵੀ ਸ਼ੋ ਜਾਂ ਹਰ ਇੱਕ ਤਰ੍ਹਾਂ ਦਾ ਕੰਮ ਤੁਸੀਂ ਕਰਾਉਂਗੇ 1 ਰੁਪਈਆ ਨਹੀਂ ਇਹਦਾ ਮਾਲਕ ਦਾ ਲੱਗੂਗਾ ਅਸੀਂ ਹਰ ਤਰ੍ਹਾਂ ਦੇ ਨਾਲ ਇੱਥੇ ਘਰੇ ਹੀ ਇਹਦਾ ਪਹਿਲਾਂ ਇੰਨ ਪਹਿਲਾਂ ਸਟਾਰਟ ਕਰਕੇ ਦੇਵਾਂਗੇ ਠੀਕ ਕਰਕੇ ਦੇਵਾਂਗੇ ਜੇ ਟਾਇਰ ਪਾ ਕੇ ਦੇਵਾਂਗੇ ਸਾਰਾ ਕੁਝ ਕੰਮ ਓਕੇ ਕਰਕੇ ਦੇਵਾਂਗੇ ਕੱਲ ਨੂੰ ਇਹ ਨਾ ਹੋਵੇ ਤੁਸੀਂ ਕਹੋ ਵੀ 5% ਦੇ ਦਿਓ ਸਾਨੂੰ 10% ਬਿਲਕੁਲ 1 ਰੁਪਿਆ ਵੀ ਨਹੀਂ ਲੱਗੂਗਾ ਚਾਹ ਵੀ ਨਹੀਂ ਐਸ ਤੋਂ ਪੀਵਾਂਗੇ ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨੀ ਆਪਣਾ ਨਾਂ ਦੱਸ ਦਿਓ ਜੀ ਹਰਪਿੰਦਰ ਸਿੰਘ ਸਿੱਧੂ ਸ਼ਾਹ ਵਾਲਾ ਜੀ ਹਰਪਿੰਦਰ ਸਿੰਘ ਜੀ ਸਿੱਧੂ ਸ਼ਾਹ ਵਾਲੇ ਤੋਂ ਬਹੁਤ ਬਹੁਤ ਧੰਨਵਾਦ ਬਾਈ ਤੁਸੀਂ ਕਿਸਾਨਾਂ ਦੇ ਨਾਲ ਖੜੇ ਹੋ ਵੀਰੋ ਇਹੋ ਜੇ ਬੰਦਿਆਂ ਨਾਲ ਜੁੜਨਾ ਚਾਹੀਦਾ ਇਹੋ ਜੇ ਬੰਦਿਆਂ ਨਾਲ ਖੜਨਾ ਚਾਹੀਦਾ ਬਾਈ ਕਾਕਾ ਜੀ ਕੁਲਵਿੰਦਰ ਸਿੰਘ ਜੀ ਆ ਜਿਹੜਾ ਕਿ ਖੋਸਾ ਜਥੇਬੰਦ ਤੋਂ ਬਾਈ ਤੁਸੀਂ ਕੁਝ ਕਹਿਣਾ ਚਾਹੋਗੇ ਬਾਈ ਹੁਣ ਵਾਸਤੇ ਜੀ ਵਾਈ ਖਾਲਸਾ ਵੇ ਫਤਿਹ ਬਾਈ ਕੱਲ ਜੋ ਸਾਡੇ ਪਿੰਡ ਤੇ ਸਾਡੇ ਇਲਾਕੇ ਤੇ ਸਾਡੇ ਤੇ ਕਹਿਰ ਮੱਜਾ ਉਹ ਸਾਡੇ ਇਲਾਕੇ ਨੂੰ ਪਤਾ ਵੀ ਅਸੀਂ ਕਿਹੜੇ ਹਸਾਬ ਨਾਲ ਇਹ ਨਾਲ ਨਜਿੱਠੇ ਆ ਅਸੀਂ ਆਪ ਦੀ ਜਾਨ ਦੀ ਨਹੀਂ ਪ੍ਰਵਾਹ ਕੀਤੀ ਲੋਕਾਂ ਦੀਆਂ ਫਸਲਾਂਾਂ ਤੇ ਲੋਕਾਂ ਨੇ ਟਾਂਗਰ بچਾਉਣ ਦੀ ਲੱਗੇ ਰਹੇ ਆ ਕੱਲ ਵੇਖੋ ਵੀ ਸਾਡੇ ਆ ਵੀਰ ਪ੍ਰਸਵਾਲ ਸਿੰਘ ਸੁਖਦੇਵ ਸਿੰਘ ਇਹਨੇ ਆਪ ਦੀ ਜਾਨ ਦੀ ਆਦੀ ਮਸ਼ੀਨਰੀ ਦੀ ਪਰਵਾਹ ਨਹੀਂ ਕੀਤੀ ਜਿਹੜੇ ਹਿਸਾਬ ਨਾਲ ਇਹਨੇ ਟਰੈਕਟਰ ਅੱਗ ਜੀ ਵਾੜਦਾ ਵੀ ਅਸੀਂ ਅੱਗ ਨੂੰ ਕੰਟਰੋਲ ਕਰੀਏ ਪਿਛਲਾ ਇਲਾਕਾ ਬਚਾਈਏ ਅਸੀਂ ਆਪ ਦਾਬ ਨਹੀਂ ਵੇਖਿਆ ਅਸੀਂ ਕੁਰਬਾਨੀ ਲਈ ਬੈਨੇ ਆ ਸਾਡਾ ਕੋਈ ਵੀ ਸਿਕ ਆਉਂਦਾ ਜ਼ਿੰਮੇਦਾਰਾ ਜਿਹੜਾ ਉਹ ਸਾਰਾ ਕੁਰਬਾਨੀ ਲਈ ਜਾਂਦਾ ਅਸੀਂ ਖਨੋਰੀ ਸ਼ੰਭੂ ਬਾਡਰਾਂ ਦੇ ਵੀ ਧਰਨੇ ਅਸੀਂ ਜਨਤਾ ਦੀ ਖਾਤਰ ਆਪਣੇ ਇਲਾਕੇ ਦੀ ਖਾਤਰ ਪੰਜਾਬ ਦੀ ਖਾਤਰ ਅਸੀਂ ਸਾਡਾ ਪੰਜਾਬ ਬਚਾ ਰਵੇ ਅਸੀਂ ਲੋਕਾਂ ਦੀਆਂ ਜਾਨਾਂ ਮਾਲਾਂ ਦੀ ਰਨਿੰਗ ਕਰਦੇ ਹਾਂ ਰਾਖੀ ਕਰਦੇ ਹਾਂ ਬਾਈ ਹੁਣਾਂ ਦਾ ਧੰਨਵਾਦ ਬਾਈ ਜੀ ਹੁਣੀ ਆਏ ਅੱਜ ਸ਼ਾਹ ਵਾਲੇ ਤੋਂ ਜਾਂਸੀ ਦੇ ਮਾਲਕ ਸੋਨਨਾਲੀਕਾ ਜਾਂਸੀ ਦੇ ਮਾਲਕਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਬਾਈ ਜੀ ਤੁਹਾਡਾ ਟੋਟਲ ਟਰੈਕਟਰ ਦਾ ਕੰਮ ਕਰਾ ਕੇ ਦਿਓ ਜੇ ਇੰਜਨ ਜ ਕੋਈ 900 ਆ ਇੰਜਨ ਦਾ ਵੀ ਕੰਮ ਹੋ ਜਾਏ ਇਹਦਾ ਵੀ ਅਸੀਂ ਬਦਲ ਹੀ ਦਿਆਂਗੇ ਸਾਰਾ ਕੁਝ ਤੇ ਕੱਲ ਨੂੰ ਅਸੀਂ ਟਰੈਕਟਰ ਦਾ ਟੋਟਲ ਕੰਮ ਕਰਕੇ ਦਿਆਂਗੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਸਾਡੇ ਕੋਲੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਬਹੁਤ-ਬਹੁਤ ਧੰਨਵਾਦ ਭਾਈ ਜੀ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਅੱਜ ਵੀ ਜੀ ਸੀ ਕਿਸੇ ਵੀ ਗੱਲ ਦੀ ਪਰਵਾਹ ਨਾ ਕਰੋ ਅਸੀਂ ਤੁਹਾਡੇ ਨਾਲ ਖੜੇ ਆ ਭਾਈ ਖਾਸਤਾ ਭਾਈ ਜੀ ਇਹ ਭਾਈ ਨੇ ਰੋਟੋਰੀ ਤੋਂ ਭਾਈ ਜਾਂਸੀ ਵਾਲਿਆਂ ਦਾ ਧੰਨਵਾਦ ਕਰਾਂਗੇ ਜਿਹੜੇ ਅੱਜ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਜਾਂਸੀ ਵਾਲਿਆਂ ਦਾ ਜਿਨੇ ਮੇਰੀ ਮਦਦ ਕੀਤੀ ਮਾਲ ਖਰਗੇ ਨਾਲ ਆ ਕੇ ਖਰਗੇ ਆ ਇਹਨੇ ਕੋਈ ਵੀ ਚੀਜ਼ ਟਾਇਰ ਦਾ ਕੋਈ ਵੀ ਪੁਰਜਾ ਪੈਂਦਾ ਕਿਹੜਾ ਵੀ ਹੋਇਆ ਸਾਰਾ ਇਹ ਬਦਲ ਕੇ ਦੇਵਾਂਗੇ ਇੰਨਾਂ ਤੋਂ ਲਾ ਕੇ ਜੋ ਤੈਰਾਂ ਚ ਸਾਰਾ ਕੋਈ ਪੁਰੀ ਮਾਤਤ ਤੁਹਾਡੀ ਕਹਿੰਨਾ ਕਿ ਹੋਰ ਵੀ ਕਿਸੇ ਦਾ ਸੋਨਾ ਨਿੱਕਾ ਦਾ ਕੋਈ ਜ਼ਗਾਨ ਹੋਏ ਉਹ ਵੀ ਕਹਿੰਦੇ ਅਸੀਂ ਨਾਲ ਮਦਦ ਕਰਕੇ ਦੇਵਾਂਗੇ ਧੰਨ ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨੀ ਬਾਈ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਆ ਵੀਰੋ ਪੂਰੇ ਆਪਣੇ ਜਿਹੜੇ ਕੱਲ ਇਲਾਕੇ ਦੇ ਵਿੱਚ ਅੱਗ ਲੱਗੀ ਆ ਜੇ ਕਿਸੇ ਦਾ ਸੋਨਾ ਲੀਕਾ ਟਰੈਕਟਰ ਨੁਕਸਾਨਿਆ ਗਿਆ ਤਾਂ ਬਾਈ ਆ ਸਿੱਧੂ ਆਟੋਮੋਬਾਈਲਸ ਪ੍ਰੋਪਰ ਤੇ ਜੀਰਾ ਏਜੰਸੀ ਵਾਲੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਬਾਈ ਹੁਣਾਂ ਨੇ ਬਹੁਤ ਜਿਆਦਾ ਇਹਨਾਂ ਦਾ ਸਲਾਘਾ ਜੁਰ ਕਦਰਨਾ ਤੇ ਬਾਈ ਜੀ ਤੁਹਾਡੇ ਇੱਕ ਵਾਰੀ ਫੇਰ ਤੋਂ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵ